ਮੰਤਰੀ ਕੁਲਦੀਪ ਸਿੰਘ Dhaliwal ਦੇ ਨੂੰਹ Advocate Amandeep Kaur America ਤੋਂ ਭਾਰਤ ਆਣ ਕੇ ਚੋਣ ਪ੍ਰਚਾਰ ਕਰਨ ਦੇ ਲਈ ਮੈਦਾਨ ਦੇ ਵਿੱਚ ਉਤਰੇ ਨੇ। ਸੋ India News Punjab ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ। ਦੋ ਸਾਲ ਕੰਮ ਬੇਮਿਸਾਲ ਦਾ ਰਿਪੋਰਟ ਕਾਰਡ ਲੈ ਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ Dhaliwal ਦੇ ਨੂੰਹ Advocate Amandeep Kaur Dhaliwal America ਤੋਂ ਉਚੇਚੇ ਤੌਰ ਤੇ ਹਲਕਾ Ajnala ਵਾਸੀਆਂ ਨੂੰ ਮਿਲਣ ਦੇ ਲਈ ਪਹੁੰਚੇ ਨੇ, ਜਿੱਥੇ ਕਿ ਉਹਨਾਂ ਨੇ ਪਹਿਲੇ ਦਿਨ ਨੁੱਕੜ ਮੀਟਿੰਗਾਂ ਦੀ ਸ਼ੁਰੂਆਤ ਕੀਤੀ ਤੇ ਦੋ ਸਾਲ ਕੰਮ ਬੇਮਿਸਾਲ ਦਾ ਰਿਪੋਰਟ ਕਾਰਡ ਲੋਕਾਂ ਨੂੰ ਦਿਖਾ ਕੇ ਹੀ ਵੋਟ ਪਾਉਣ ਦੀ ਅਪੀਲ ਕੀਤੀ। ਸੋ America ਤੋਂ ਭਾਰਤ ਆਏ ਨੇ ਮੰਤਰੀ Dhaliwal ਦੇ ਨੂੰਹ, ਜਿੱਥੇ ਕਿ ਚੋਣ ਪ੍ਰਚਾਰ ਦੇ ਲਈ ਮੈਦਾਨ ਦੇ ਵਿੱਚ ਉਤਰੇ।
ਲੋਕ ਸਭਾ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਅਤੇ ਚੋਣ ਪ੍ਰਚਾਰ ਵੀ ਜਿਹੜਾ ਸ਼ੁਰੂ ਹੋ ਗਿਆ। ਜੇ ਇਸ ਵੇਲੇ ਗੱਲ ਕਰਾਂਗੇ ਆਮ ਆਦਮੀ ਪਾਰਟੀ ਹਲਕਾ ਅੰਮ੍ਰਿਤਸਰ ਤੋਂ ਜਿਹੜੀ ਆ ਉਹ ਕੈਬਨਿਟ ਮੰਤਰੀ ਕੁਲਦੀਪ ਸਿੰਘ Dhaliwal ਜੀ ਨੂੰ ਜਿਹੜਾ ਸੀਟ ਦੇ ਕੇ ਨਿਵਾਜਿਆ ਗਿਆ ਆਮ ਆਦਮੀ ਪਾਰਟੀ ਵੱਲੋਂ, ਤੇ ਉਸ ਦਾ ਪ੍ਰਚਾਰ ਕਰਨ ਲਈ ਉਹਨਾਂ ਦੀ ਨੂੰਹ America ਤੋਂ ਉਚੇਚੇ ਤੌਰ ਤੇ ਪਹੁੰਚੀ ਹੋਈ ਆ ਤੇ ਲੋਕਾਂ ਨੂੰ ਘਰਾਂ 'ਚ ਜਾ ਕੇ ਨੁੱਕਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਨਾਲ ਨਾਲ ਕਿਤੇ ਨਾ ਕਿਤੇ ਦੋ ਸਾਲ ਕੰਮ ਬੇਮਿਸਾਲ ਦਾ ਜਿਹੜਾ ਆਪਣਾ ਰਿਪੋਰਟ ਕਾਰਡ ਆ ਉਹ ਵੀ ਦਿੱਤਾ ਜਾ ਰਿਹਾ ਤੇ ਲੋਕਾਂ ਨਾਲ ਗੱਲ ਕੀਤੀ ਜਾ ਰਹੀ ਆ ਤੇ ਕੰਮਾਂ ਦੇ ਆਧਾਰ ਤੇ ਹੀ ਵੋਟ ਮੰਗੀ ਜਾ ਰਹੀ ਹੈ। ਸਾਡੇ ਨਾਲ ਮੈਡਮ ਮੌਜੂਦ ਨੇ। ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ? ਘਰਾਂ 'ਚ ਪਹੁੰਚ ਰਹੇ ਹੋ, ਲੋਕਾਂ ਨਾਲ ਦੋ ਸਾਲ ਕੰਮ ਬੇਮਿਸਾਲ ਦਾ ਜਿਹੜਾ ਰਿਪੋਰਟ ਕਾਰਡ ਪੇਸ਼ ਕਰਕੇ ਵੋਟਾਂ ਦੀ ਗੱਲ ਕੀਤੀ ਜਾ ਰਹੀ ਹੈ।
ਬਿਲਕੁਲ, ਅਸੀਂ ਜਿਹੜੀਆਂ ਨੇ ਪਿਛਲੇ ਕੁਝ ਦਿਨਾਂ ਤੋਂ ਸ਼ਹਿਰ 'ਚ ਮੁਹਿੰਮ ਸ਼ੁਰੂ ਕੀਤੀ ਹੈ ਕਿ ਚਾਹ ਆਪਣੇ ਪਰਿਵਾਰ ਦੇ ਨਾਲ, ਜਿੱਥੇ ਅਸੀਂ ਛੋਟੀਆਂ-ਛੋਟੀਆਂ ਮੀਟਿੰਗਾਂ ਜਿਹੜੀਆਂ ਕਰ ਰਹੇ ਹਾਂ। ਲੋਕਾਂ ਨੂੰ ਅਸੀਂ ਜਿੱਥੇ ਵੋਟ ਪਾਉਣ ਦੀ ਅਪੀਲ ਕਰ ਰਹੇ ਹਾਂ, ਉੱਥੇ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਕਿ ਤੁਹਾਡੇ ਕੋਲ ਫਿਰ ਮੌਕਾ ਆ, ਤੁਸੀਂ ਵੋਟ ਜਿਹੜੀ ਹੈ ਉੱਥੇ ਪਾਉਣੀ ਜਿੱਥੇ ਤੁਹਾਡੀ ਵੋਟ ਦੀ ਕੀਮਤ ਪਏ। ਨਾਲ ਅਸੀਂ ਦੱਸ ਵੀ ਰਹੇ ਹਾਂ ਕਿ ਜਿਹੜੀ ਵੋਟ ਉਹਨਾਂ ਨੇ ਦੋ ਹਜ਼ਾਰ ਬਾਈ ਚ ਪਾਈ ਸੀ ਅਜਨਾਲੇ ਹਲਕੇ ਦੇ ਵਿੱਚ, ਉਹਦੀ ਅਸੀਂ ਕੀ ਕੀਮਤ ਪਾਈ। ਆਮ ਆਦਮੀ ਪਾਰਟੀ ਨੇ ਬਾਈ ਚ ਪਾਈਆਂ ਵੋਟਾਂ ਦੀ ਕੀਮਤ ਕੀ ਪਾਈ ਹੈ, ਉਹਨਾਂ ਦੇ ਕੀ ਕੰਮ ਕੀਤੇ ਨੇ, ਉਹ ਵੀ ਨਾਲ ਅਸੀਂ ਦੱਸ ਰਹੇ ਹਾਂ। ਤੇ ਜਾਗਰੂਕਤਾ ਇਹ ਕਿਉਂਕਿ ਇਲੈਕਸ਼ਨ ਦਾ ਸੀਜ਼ਨ ਹੈ, ਬੜਿਆਂ ਨੇ ਆਉਣਾ, ਬੜਿਆਂ ਨੇ ਜਾਣਾ ਆ। ਲੋਕਾਂ ਇਹ ਹੁਣ ਲੋਕਾਂ ਦੀ ਜ਼ਿੰਮੇਵਾਰੀ ਹੈ, ਲੋਕ ਜਾਗਰੂਕ ਹੋਣ, ਲੋਕ ਹਿਸਾਬ ਮੰਗਣ, ਸਾਡੇ ਤੋਂ ਮੰਗਣ। ਅਸੀਂ ਨਹੀਂ ਕਹਿੰਦੇ ਸਾਡੇ ਤੋਂ ਨਾ ਮੰਗਣ, ਸਾਡੇ ਤੋਂ ਵੀ ਮੰਗਣ, ਅਸੀਂ ਹਿਸਾਬ ਵੀ ਦੇਣ ਨੂੰ ਤਿਆਰ ਹਾਂ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ ਪੰਜਾਬ 'ਚ ਕੰਮ ਕੀਤੇ, ਸਾਡੇ ਹਲਕੇ ਦੀ ਸ਼ਾਨ ਸਰਦਾਰ ਕੁਲਦੀਪ ਸਿੰਘ Dhaliwal ਜੀ ਨੇ ਜਿਹੜੇ ਹਲਕੇ 'ਚ ਕੰਮ ਕੀਤੇ, ਅਸੀਂ ਉਹਨਾਂ ਦਾ ਹਿਸਾਬ ਦੇ ਰਹੇ ਹਾਂ। ਅਸੀਂ ਆਪਣੇ ਕੰਮ ਜਿਹੜੇ ਨੇ ਦੋ ਸਾਲ ਬੇਮਿਸਾਲ ਦੱਸ ਰਹੇ ਹਾਂ ਤੇ ਨਾਲ ਦੀ ਨਾਲ ਅਪੀਲ ਵੀ ਕਰ ਰਹੇ ਹਾਂ ਕਿ ਹੁਣ ਵਕਤ ਹੈ ਜਦੋਂ ਅਸੀਂ ਜਿਹੜੀ ਪੰਜਾਬ ਵਿਕਾਸ ਦੀ ਲੀਹ ਤੇ ਪਿਆ ਆ ਤੇ ਅਸੀਂ ਇਹਨੂੰ ਸੰਸਦ ਤੱਕ ਵੀ ਲੈ ਕੇ ਜਾਈਏ। ਤੇ ਇਸ ਵੇਲੇ ਸਾਨੂੰ ਲੋੜ ਹੈ ਸਾਰਿਆਂ ਦੇ ਸਾਥ ਦੀ, ਤੇ ਅਸੀਂ ਘਰ ਘਰ ਜਾ ਕੇ ਨੁੱਕੜ ਮੀਟਿੰਗ ਕਰਕੇ, ਛੋਟੀ ਜਿਹੀ ਮੁਹਿੰਮ ਹੈ ਪਰਿਵਾਰ ਦੇ ਨਾਲ ਚਾਹ, ਤੇ ਉਹਦੇ ਵਿੱਚ ਅਸੀਂ ਇਹ ਅਪੀਲ ਕਰ ਰਹੇ ਹਾਂ।
ਕੀ ਹੰਗਾਰਾ ਮਿਲ ਰਿਹਾ ਲੋਕਾਂ ਵੱਲੋਂ, ਕਿੰਨਾ ਕੁ ਪਿਆਰ ਮਿਲ ਰਿਹਾ? ਤੁਸੀਂ ਉਚੇਚੇ ਤੌਰ ਤੇ America ਤੋਂ ਪਹੁੰਚੇ ਹੋ ਲੋਕਾਂ ਨਾਲ ਗੱਲ ਕਰਨ ਲਈ।
ਜਦੋਂ ਅਸੀਂ ਦੋ ਹਜ਼ਾਰ ਬਾਈ 'ਚ ਸੀ ਉਦੋਂ ਵੀ ਬੜਾ ਪਿਆਰ ਮਿਲਿਆ, ਪਰ ਹੁਣ ਤੇ ਅੱਜ ਅਸੀਂ ਇੱਥੇ ਦਿਲਬਾਗ ਭਾਜੀ ਦੇ ਵਾਰਡ ਨੰਬਰ ਇੱਕ 'ਚ ਉਹਨਾਂ ਦੇ ਘਰੇ ਅਸੀਂ ਜਿਹੜੀ ਹੈ ਮੀਟਿੰਗ, ਕਿਉਂਕਿ ਛੋਟੀ ਜਿਹੀ ਮੀਟਿੰਗ ਹੈ, ਪਰਿਵਾਰ ਦੇ ਨਾਲ ਚਾਹ ਹੈ, ਅਸੀਂ ਕਿਹਾ ਸੀ ਤੁਸੀਂ ਆਪਣੇ ਅੱਠ ਦਸ ਮੈਂਬਰਸ ਦੇ ਨਾਲ ਸਾਡੀ ਗੱਲਬਾਤ ਕਰਾਓ, ਅਸੀਂ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ, ਜਿਹੜੀ ਵਿਚਾਰਾਂ ਦੀ ਸਾਂਝ ਵੀ ਹੁੰਦੀ ਹੈ, ਜਿਹੜੇ ਕੋਈ ਕੰਮ ਰਹਿ ਗਏ ਨੇ ਉਹਨਾਂ ਨੂੰ ਤਿੰਨ ਸਾਲਾਂ 'ਚ ਕਿਵੇਂ ਕਰਨਾ ਹੈ, ਇੱਕ ਵਿਜ਼ਨ ਵੀ ਹੁੰਦਾ, ਉਹ ਸਾਰਾ ਕੁਝ। ਤੇ ਜਿਹੜੀ ਦਸ ਮੈਂਬਰਾਂ ਦੀ ਮੀਟਿੰਗ ਜਿਹੜੀ ਅਸੀਂ ਕਹੀ ਸੀ, ਤੁਸੀਂ ਦੇਖਿਆ ਹੀ ਹੋਣਾ, ਉਹ ਜਿਹੜਾ ਆ ਇੱਥੇ ਬੈਠਣ ਲਈ ਜਗ੍ਹਾ ਨਹੀਂ ਸੀ। ਇਹ ਪਿਆਰ ਹੈ, ਇਹ ਪਿਆਰ ਹੈ ਜਿਹੜਾ ਸਾਨੂੰ ਇੱਥੋਂ ਅਜਨਾਲੇ ਹਲਕੇ ਤੋਂ ਮਿਲ ਰਿਹਾ ਤੇ ਦੋ ਹਜ਼ਾਰ ਚੌਵੀ 'ਚ ਵੀ ਇਹ ਪਿਆਰ ਦੇਖਣ ਨੂੰ ਮਿਲੇਗਾ ਜਦੋਂ ਅਸੀਂ ਵੱਡੀ ਲੀਡ ਲੈ ਕੇ ਇੱਥੋਂ Dhaliwal ਸਾਹਿਬ ਨੂੰ ਜਿਤਾ ਕੇ ਸੰਸਦ 'ਚ ਭੇਜਾਂਗੇ।
ਕਿੰਨਾ ਕੁ ਸੰਘਰਸ਼ ਰਹੇਗਾ ਫਿਰ ਹੁਣ ਇਸ ਵਾਰ ਫੇਰ?
ਸੰਘਰਸ਼ ਤੇ ਦੇਖੋ ਜ਼ਿੰਮੇਵਾਰੀ ਬਹੁਤ ਵੱਡੀ ਹੈ, ਪਰ ਜਿਹੜਾ ਪਿਆਰ ਹੈ ਉਹਦੇ ਨਾਲ ਸੰਘਰਸ਼ ਸੰਘਰਸ਼ ਨਹੀਂ ਲੱਗੇਗਾ। ਪਿਆਰ ਹੈ, ਪਿਆਰ ਦੇ ਨਾਲ ਅਸੀਂ ਇਹ ਜ਼ਿੰਮੇਵਾਰੀ ਬਹੁਤ ਅੱਛੀ ਤਰ੍ਹਾਂ ਨਿਭਾਵਾਂਗੇ।
ਠੀਕ ਹੈ ਜੀ। ਲਗਾਤਾਰ ਤੁਹਾਨੂੰ ਦਿਖਾ ਰਹੇ ਸੀ ਕਿ ਇਸ ਵੇਲੇ ਅਸੀਂ ਹਲਕਾ Ajnala ਦੇ ਬਾਜ਼ਾਰਾਂ 'ਚ ਮੌਜੂਦ ਹਾਂ, ਜਿੱਥੇ ਕਿ ਮਹੱਲਿਆਂ ਮੁਹੱਲਿਆਂ ਦੇ ਵਿੱਚ ਜਾ ਕੇ ਜਿਹੜੀ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਅਤੇ ਉਚੇਚੇ ਤੌਰ ਤੇ ਮੈਡਮ ਅਮਨਦੀਪ ਕੌਰ ਜਿਹੜੇ ਕਿ America ਤੋਂ ਪਹੁੰਚੇ ਨੇ, ਉਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ Dhaliwal ਜੀ ਦੇ ਹੱਕ 'ਚ ਅਤੇ ਲੋਕਾਂ ਨੂੰ ਕਿਤੇ ਨਾ ਕਿਤੇ ਦੋ ਸਾਲ ਕੰਮ ਬੇਮਿਸਾਲ ਦਾ ਜਿਹੜਾ ਰਿਪੋਰਟ ਕਾਰਡ ਪੇਸ਼ ਕਰਕੇ ਹੀ ਵੋਟਾਂ ਦੇ ਵਾਸਤੇ ਮੰਗਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਤੁਸੀਂ ਕੰਮ ਦੇਖੋ ਤੇ ਫਿਰ ਵੋਟ ਪਾਓ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ India News Punjab ਦੇ ਨਾਲ। Ajnala ਤੋਂ ਜਗਜੀਤ ਸਿੰਘ ਦੀ ਰਿਪੋਰਟ।